ਆਪ ਕਹਿੰਦੇ ਨੇ ਕਿ ਐ ਬੰਦੇ, ਜੇ ਤੂੰ ਬਹੁਤ ਵੱਡਾ ਆਲਮ ਹੋ ਗਿਆ ਹੈ, ਫਾਜ਼ਿਲ ਹੋ ਗਿਆ ਹੈ, ਤੇ ਹਜ਼ਾਰਾਂ ਕਿਤਾਬਾਂ ਦਾ ਨਿਚੋੜ ਤੇਰੇ ਦਿਮਾਗ ਦੇ 'ਚ ਹੈ, ਸਿਰਫ ਦਿਮਾਗ ਦੇ 'ਚ ਹੈ, ਜੀਵਨ ਦੇ 'ਚ ਨਹੀਂ। ਜੋ ਕਿਤਾਬ ਦੇ ਵਿੱਚ ਲਿਖਿਆ ਹੈ ਉਹ ਤੂੰ ਪੜ੍ਹਿਆ ਹੈ, ਪਰ ਜੋ ਕਿਤਾਬ ਦੇ ਵਿੱਚ ਹੈ ਉਹ ਤੂੰ ਨਹੀਂ ਹੈ। ਨਾ ਮੁਹੱਕਕ ਬਵਦ ਨਾ ਦਾਨਸ਼ਮੰਦ, ਚਾਰ ਪਾਏ ਬਰੋਏ ਕਿਤਾਬ ਚੰਦ। ਇਕਬਾਲ ਕਹਿੰਦੇ ਨੇ ਤੇ ਇੰਜ ਗੱਲ ਹੋ ਗਈ ਜਿਵੇਂ ਕਿਸੇ ਚੌਪਾਏ ਜਾਨਵਰ ਖੋਤੇ ਦੇ ਉੱਤੇ ਕਿਤਾਬਾਂ ਲੱਦ ਦਈਏ ਤੇ ਉਹ ਹੁਣ ਭਗਤ ਬਣ ਗਿਆ। ਪੁਰਾਣੇ ਜ਼ਮਾਨੇ ਦੇ ਵਿੱਚ ਬੈਲ, ਊਠ, ਖੋਤਿਆਂ ਦੇ ਉੱਤੇ ਪੁਸਤਕਾਂ ਲੱਦ ਕੇ ਇੱਕ ਥਾਂ ਤੋਂ ਦੂਸਰੀ ਥਾਂ ਤੇ ਲੈ ਜਾਈਆਂ ਜਾਂਦੀਆਂ ਸਨ। ਤੇ ਜਿਹੜਾ ਖੋਤਾ ਹੁਣ ਪੁਸਤਕਾਂ ਗਿਆਨ ਦੀਆਂ ਭਰੀਆਂ ਹੋਈਆਂ ਲੱਦ ਕੇ ਲੈ ਜਾ ਰਿਹਾ, ਉਹ ਪੰਡਤ ਬਣ ਗਿਆ, ਗਿਆਨੀ ਹੋ ਗਿਆ, ਉਹ ਸੰਤ ਬਣ ਗਿਆ, ਭਗਤ ਬਣ ਗਿਆ। ਐ ਬੰਦੇ, ਤੂੰ ਦਾਰਸ਼ਨਿਕ ਹੈ, ਫਿਲਾਸਫਰ ਹੈ, ਗਿਆਨੀ ਹੈ। 10 ਪੁਰਬ ਸਦਾ ਦਸਾਹਰਾ, 10 ਪੁਰਬ 10 ਦੋਖਾਂ ਨੂੰ ਨਾਸ ਕਰਨ ਵਾਲੇ ਮੰਨੇ ਨੇ ਪੰਡਤਾਂ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਉਸ ਦੇ ਜ਼ਿਕਰ ਕੀਤੇ ਨੇ। ਤੇ ਕਿਹੜੇ 10 ਪੁਰਬ? ਜਿਹਦੇ ਚ ਅੰਦਾਜ਼ਨ ਚੰਦਰਮਾ ਦੇ ਪੁਰਬ ਜ਼ਿਆਦਾ ਨੇ, ਪੂਰਨਮਾਸ਼ੀ, ਮੱਸਿਆ, ਏਕਮ ਥਿਤ, ਇਤਵਾਰ ਚਾਨਣਾ। ਕੁਝ ਪੁਰਬ ਸੂਰਜ ਦੇ ਨੇ, ਸਾਂਕਰਾਂਤ, ਸੂਰਿਆ ਗ੍ਰਹਿਣ ਇਤਿਆਦਿਕ। ਇਹ ਸਾਰੇ ਪੁਰਬ ਚੰਦਰਮਾ ਤੇ ਸੂਰਜ ਨਾਲ ਸੰਬੰਧਿਤ ਨੇ। ਤੇ ਪੂਰਨਮਾਸ਼ੀ ਹੁਣ ਸਹਿਜੇ ਸਹਿਜੇ ਸਾਡੇ ਵਿੱਚ ਵੀ ਪ੍ਰਚਲਿਤ ਹੁੰਦੀ ਜਾਂਦੀ ਹੈ। ਇਹਦਾ ਗੁਰਮਤ ਗੁਰੂ ਘਰ ਨਾਲ ਦੂਰ ਦਾ ਵੀ ਕੋਈ ਸੰਬੰਧ ਨਹੀਂ। ਬਈ ਆਓ ਗੁਰਦੁਆਰੇ 'ਚ ਪੂਰਨਮਾਸ਼ੀ ਹੈ, ਸਮਝ ਲਓ ਗੁਰਦੁਆਰਾ ਨਹੀਂ, ਮਨਮਤ ਦਾ ਅਖਾੜਾ ਬਣਾਇਆ ਜਾ ਰਿਹਾ ਹੈ, ਮਨਮਤ ਦਾ ਅੱਡਾ ਬਣਾਇਆ ਜਾ ਰਿਹਾ ਹੈ। ਮੈਂ ਇਤਨੀ ਅਰਜ਼ ਕਰ ਦਿਆਂ, ਕੋਈ ਗੱਲ ਗੁਰਮਤ ਦੀ ਕਸੌਟੀ ਤੇ ਪੂਰੀ ਨਾ ਉਤਰੇ ਨਾ, ਤੇ ਦਾਸ ਨੂੰ ਕੋਈ ਅਹਿਸਾਸ ਕਰਾ ਦੇਵੇ, ਇਸ ਸਟੇਜ ਦੇ ਉੱਤੇ ਹੱਥ ਜੋੜ ਕੇ ਮੈਂ ਖਿਮਾ ਮੰਗ ਲਵਾਂਗਾ ਵੀ ਭੁੱਲ ਹੋ ਗਈ ਮੈਥੋਂ। ਪਰ ਜੇ ਗੁਰਮਤ ਦੀ ਗੱਲ ਆਖੀ ਹੈ ਤੇ ਕਿਸੇ ਦਾ ਹਿਰਦਾ ਦੁਖਦਾ ਹੈ, ਤਾਂ ਮੈਂ ਤੇ ਇਹੀ ਆਖਾਂ ਕਿ ਗੁਰੂ ਇਸ ਦਾ ਹਿਰਦਾ ਇਤਨਾ ਦੁਖਾ ਕਿ ਗੁਰਮਤ ਨੂੰ ਮੰਨ ਹੀ ਲਵੇ। ਚਲੋ ਦੁਖੀ ਹੋ ਕੇ ਹੀ ਮੰਨੇ, ਕਮ ਸੇ ਕਮ ਪੀੜਤ ਹੋ ਕੇ ਹੀ ਮੰਨੇ। ਪੂਰਨਮਾਸ਼ੀ ਦਾ ਦੂਰ ਦਾ ਵੀ ਕੋਈ ਸੰਬੰਧ ਨਹੀਂ ਹੈ ਗੁਰਮਤ ਨਾਲ। ਪ੍ਰਾਚੀਨ ਸਮੇਂ 'ਚ ਜਦ ਸਮੇਂ ਨੂੰ ਪਰਖਣ ਦਾ ਕੋਈ ਜ਼ਰੀਆ ਨਹੀਂ ਸੀ, ਦਿਨ ਦਿਹਾੜ ਦੀ ਗਿਣਤੀ ਰੱਖਣੀ ਹੈ ਤਾਂ ਕਿਵੇਂ ਰੱਖੀ ਜਾਏ? ਜਿਸ ਦਿਨ ਚੰਦਰਮਾ ਪੂਰਨ ਹੋ ਜਾਂਦਾ ਸੀ ਤੇ ਕਹਿੰਦੇ ਸਨ ਪੂਰਨ ਮਾਸ। ਮਾਸ ਕਹਿੰਦੇ ਨੇ ਮਹੀਨੇ ਨੂੰ, ਮਹੀਨਾ ਪੂਰਾ ਹੋ ਗਿਆ, ਬਸ ਇੰਨੀ ਗੱਲ ਹੈ। ਇਹ ਗਿਣਤੀ ਦਾ ਇੱਕ ਆਧਾਰ ਸੀ, ਹੁਣ ਕੁਝ ਨਹੀਂ ਸੀ। ਤੇ ਜੀ ਬੜੀ ਪਵਿੱਤਰ ਪੂਰਨਮਾਸ਼ੀ ਹੈ ਜੀ, ਆਓ ਜੀ ਪਵਿੱਤਰ ਦਿਹਾੜਾ ਹੈ। ਇਹਦਾ ਮਤਲਬ 29 ਦਿਹਾੜੇ ਤੇ ਅਪਵਿੱਤਰ ਨੇ ਨਾ। ਤੇ ਜਿਸ ਰੱਬ ਨੇ 29 ਦਿਹਾੜੇ ਅਪਵਿੱਤਰ ਬਣਾ ਦਿੱਤੇ, ਉਹ ਰੱਬ ਆਪ ਕਿੱਥੇ ਪਵਿੱਤਰ ਹੋਵੇਗਾ? ਉਹ ਆਪ ਚੰਗਾ ਹੋ ਸਕਦਾ ਹੈ ਜਿਹਨੇ ਅਪਵਿੱਤਰ 29 ਦਿਨ ਬਣਾ ਦਿੱਤੇ ਤੇ ਇੱਕੋ ਹੀ ਦਿਨ ਪਵਿੱਤਰ ਬਣਾਇਆ?
ਇਸ ਤਰ੍ਹਾਂ ਦੇ ਚੱਕਰਾਂ 'ਚ ਬਥੇਰੀ ਦੁਨੀਆ ਪਈ ਹੈ। ਮੰਗਲਵਾਰ ਭੈੜਾ ਹੈ, ਸ਼ਨੀਵਾਰ ਭੈੜਾ ਹੈ, ਤੇ ਪੁੱਛ ਲਈਏ ਹੁਣ ਮੰਗਲਵਾਰ ਬਣਾਇਆ ਕਿਸ ਨੇ? ਰੱਬ ਨੇ। ਤੇ ਜਿਹੜਾ ਇਤਨਾ ਭੈੜਾ ਦਿਨ ਬਣਾਉਂਦਾ, ਉਹ ਆਪ ਕਿੱਥੋਂ ਚੰਗਾ ਹੋਵੇਗਾ? ਜਿਹੜਾ ਸ਼ਨੀਵਾਰ ਇਤਨਾ ਭੈੜਾ ਬਣਾ ਦਿੰਦਾ, ਲੋਕੀ ਕਹਿੰਦੇ ਨੇ ਸ਼ਨੀਵਾਰ ਦਾ ਗ੍ਰਹਿ ਹੈ ਤੇ ਇਹ ਕੋਈ ਦਿਨ ਚੰਗਾ ਨਹੀਂ, ਤੇ ਲਗਨ ਸ਼ਗਨ ਦੇ ਚੱਕਰ ਵਿੱਚ ਬਥੇਰੇ ਸਿੱਖ ਵੀ ਪਏ ਹੋਏ ਨੇ, ਇਹ ਵੀ ਮੈਂ ਅਰਜ਼ ਕਰਦੇ। ਤੇ ਸਾਹਿਬਾਂ ਦੀ ਬਾਣੀ ਦਾ ਫੈਸਲਾ, ਜਬ ਆਪਨ ਆਪ ਆਪ ਉਰ ਧਾਰੇ, ਤੋ ਸਗਨ ਅਪਸਗਨ ਕਹਾਂ ਵਿਚਾਰੇ। ਫਿਰ ਸਗਨ ਅਪਸਗਨ ਤਿਸ ਕੋ ਲਗੇ ਜਿਸ ਚੀਤ ਨਾ ਆਵੇ। ਜਿਹਨੂੰ ਕਰਤਾ ਪੁਰਖ ਚੇਤੇ ਨਹੀਂ ਆਉਂਦਾ, ਉਹ ਸ਼ਗਨ ਅਪਸ਼ਗਨ ਦੇ ਚੱਕਰ 'ਚ ਪੈਂਦਾ, ਉਹ ਦਿਨ ਦਿਹਾੜਿਆਂ ਦੇ ਚੱਕਰ 'ਚ ਪੈਂਦਾ। ਤੇ ਬਹੁਤਿਆਂ ਨੂੰ ਇਹ ਵੀ ਵਹਿਮ, ਮੈਂ ਇਧਰ ਬਾਹਰ ਹੀ ਮੁਲਕਾਂ 'ਚ ਜ਼ਿਆਦਾ ਦੇਖਿਆ, ਕਿਧਰੇ ਆਨੰਦ ਕਾਰਜ ਹੋ ਰਿਹਾ ਹੋਵੇ, ਕਹਿੰਦੇ ਨੇ 12 ਵਜੇ ਤੋਂ ਪਹਿਲੇ ਹੋਵੇ, ਪਹਿਲੇ। ਤੇ 12 ਵਜੇ ਤੋਂ ਬਾਅਦ ਕਿਹੜਾ ਅਸਮਾਨ ਢਹਿ ਪੈਣਾ ਹੈ? ਇਹਦਾ ਮਤਲਬ ਅੱਧਾ ਦਿਨ ਰੱਬ ਨੇ ਭੈੜਾ ਹੀ ਬਣਾਇਆ ਹੈ ਨਾ। 12 ਵਜੇ ਤੋਂ ਬਾਅਦ ਦਿਨ ਚੰਗਾ ਨਹੀਂ। ਤੇ ਹੁਣ ਇਹ ਕਿੱਥੋਂ ਐਵੇਂ ਜਿਹੜੇ ਵਹਿਮ ਤੋਹਮਾਤ ਨੇ ਨਾ, ਇਹ ਪਰੰਪਰਾ ਦੇ ਨਾਲ ਚੱਲਦੇ ਨੇ, ਪੀੜ੍ਹੀ ਦਰ ਪੀੜ੍ਹੀ ਚੱਲਦੇ ਨੇ। ਇਸ ਵਾਸਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਪਰੰਪਰਾਵਾਦੀ ਨਹੀਂ ਹੈ, ਸਤਵਾਦੀ ਹੈ। ਸੱਚ ਕੀ ਹੈ, ਸਚਾਈ ਕੀ ਹੈ, ਪਰੰਪਰਾ ਕੀ ਹੈ, ਇਹਦਾ ਕੋਈ ਮਤਲਬ ਨਹੀਂ ਹੈ। ਸਚਾਈ ਕੀ ਹੈ? ਤੇ ਸਿੱਖ ਦਾ ਮਤਲਬ ਹੈ ਸਚਾਈ ਨੂੰ ਕਬੂਲ ਕਰਨਾ, ਪਰੰਪਰਾ ਨੂੰ ਕਬੂਲ ਕਰਨਾ। ਇਹ ਨਹੀਂ ਵੀ ਮੇਰਾ ਪਿਓ ਮਨਾਉਂਦਾ ਸੀ ਪੂਰਨਮਾਸ਼ੀ, ਦਾਦਾ ਮਨਾਉਂਦਾ ਸੀ, ਪਰਦਾਦਾ ਮਨਾਉਂਦਾ ਸੀ। ਤੇ ਜੇ ਇਸ ਢੰਗ ਨਾਲ ਅਗਰ ਚਲੇ ਜਾਈਏ ਨਾ, ਤੇ ਜਿੱਥੋਂ ਮਨੁੱਖੀ ਦੁਨੀਆ ਚੱਲੀ ਏ, ਪਹਿਲੇ ਜੰਗਲਾਂ 'ਚ ਰਹਿੰਦੇ ਸਨ, ਨੰਗੇ ਰਹਿੰਦੇ ਸਨ, ਤਾਂ ਨੰਗੇ ਹੀ ਰਹੀਏ, ਫਿਰ ਗੱਲ ਮੁਕਾਓ ਫਿਰ। ਉਹ ਦਰਖਤਾਂ ਥੱਲੇ ਹੀ ਰਹਿੰਦੇ ਸਨ, ਉਹ ਪਹਾੜਾਂ ਦੀਆਂ ਕੰਦਰਾਂ ਦੇ 'ਚ ਰਹਿੰਦੇ ਸਨ। ਸਾਡੇ ਪਿਤਾ ਪਿਤਾਮਹ, ਬਿਲਕੁਲ ਪਿੱਛੇ ਚਲੇ ਜਾਓ, ਆਦਿ ਮਖਲੂਕ ਕੀ ਸੀ? ਜੇ ਪੁਰਾਣੇ ਦੀ ਨਕਲ ਕਰਨੀ ਹੈ, ਨਹੀਂ, ਵਕਤ ਦੀ ਵਿਚਾਰ ਕਰਨੀ ਹੈ, ਵਕਤ ਵਿਚਾਰੇ ਸੁਬੰਦਾ ਹੋਏ। ਤਾਂ ਸਾਹਿਬ ਕਹਿੰਦੇ ਨੇ, ਝੂਠ ਨਾ ਚੰਦ ਸੂਰਜ ਕੀ ਭੇਦੀ। ਸੰਗਰਾਂਦ ਮਨਾਉਣ ਨਾਲ, ਪੁੰਨਿਆ ਮਨਾਉਣ ਨਾਲ, ਮੱਸਿਆ ਮਨਾਉਣ ਨਾਲ, ਚੰਦਰ ਗ੍ਰਹਿਣ ਮਨਾਉਣ ਨਾਲ, ਸੂਰਜ ਗ੍ਰਹਿਣ ਮਨਾਉਣ ਨਾਲ ਮਨ ਦੀ ਝੂਠ ਨਹੀਂ ਲਹਿੰਦੀ, ਚਾਹੇ ਕੁਛ ਵੀ ਕਰ ਲਓ। ਜੂਠ ਨਾ ਅੰਨੀ, ਝੂਠ ਨਾ ਨਾਈ। ਅੰਨ ਦਾ ਦਾਨ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲਹਿੰਦੀ, ਔਰ ਇਸ਼ਨਾਨ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲਹਿੰਦੀ। ਝੂਠ ਨਾ ਅੰਨੀ, ਝੂਠ ਨਾ ਨਾਈ, ਝੂਠ ਨਾ ਮੀਂਹ ਵਰੀਏ ਸਭ ਥਾਈ। ਇਸਲਾਮ ਦੇ ਵਿੱਚ ਬਰਖਾ ਦਾ ਦੇਵਤਾ ਮੰਨਦੇ ਨੇ ਖਵਾਜਾ ਖਿਜ਼ਰ, ਤੇ ਹਿੰਦੂ ਧਰਮ ਦੇ ਵਿੱਚ ਮੰਨਦੇ ਨੇ ਇੰਦਰ। ਤੇ ਇੰਦਰ ਦੀ ਬਕਾਇਦਾ ਪੂਜਾ ਹੁੰਦੀ ਹੈ। ਜਿਸ ਸਾਲ ਹਿੰਦੁਸਤਾਨ ਦੇ ਵਿੱਚ ਬਾਰਿਸ਼ਾਂ ਲੇਟ ਹੋ ਜਾਣ, ਤਾਂ ਲੋਕੀ ਉੱਥੇ ਇੰਦਰ ਦੀ ਪੂਜਾ ਕਰਦੇ ਨੇ, ਯੱਗ ਕਰਦੇ ਨੇ, ਹਵਨ ਕਰਦੇ ਨੇ ਵੀ ਇੰਦਰ ਦੇਵਤੇ ਨੂੰ ਪ੍ਰਸੰਨ ਕਰੀਏ ਤੇ ਬਰਖਾ ਹੋਵੇ, ਮੀਂਹ ਪਵੇ। ਤੇ ਸਾਹਿਬ ਕਹਿੰਦੇ ਨੇ, ਬਰਖਾ ਦਾ ਦੇਵਤਾ ਹੈ, ਬੱਦਲਾਂ ਦੀ ਪੂਜਾ ਕਰਨ ਨਾਲ ਕੋਈ ਮਨ ਦੀ ਝੂਠ ਲਹਿ ਜਾਣੀ ਹੈ? ਜੂਠ ਨਾ ਮੀਂਹ ਵਰੀਏ ਸਭ ਥਾਈ।
ਝੂਠ ਨਾ ਧਰਤੀ, ਝੂਠ ਨਾ ਪਾਣੀ। ਇੱਕ ਹੋਰ ਤਰੀਕਾ ਅਪਣਾਇਆ ਜਾਂਦਾ ਹੈ, ਧਰਤੀ ਦੇ ਵਿੱਚ ਗੁਫਾ ਬਣਾ ਕੇ, ਭੋਰਾ ਬਣਾ ਕੇ ਧਰਤੀ ਦੇ ਵਿੱਚ ਰਹਿਣਾ, ਭੋਰਿਆਂ ਦੇ ਵਿੱਚ ਰਹਿਣਾ। ਤੇ ਨਕਲ ਕੁਝ ਸਾਡੇ ਵੀ ਗੁਰਮਤਿ ਦੇ ਸਾਧੂਆਂ ਨੇ ਵੀ ਕਰ ਲਈ। ਤੇ ਮੈਂ ਫਿਰ ਅਰਜ਼ ਕਰਾਂ, ਜਿਹੜੀ ਜਿਹੜੀ ਰਸਮੋ ਰਿਵਾਜ ਕਿਰਿਆ ਗੁਰਬਾਣੀ ਤੇ ਪੂਰੀ ਨਹੀਂ ਉਤਰਦੀ, ਬਸ ਮਨਮਤ ਹੈ। ਕਿਉਂਕਿ ਗੁਰੂ ਨਾਨਕ ਨੇ ਅਗੰਮੀ ਖੋਜ ਸਾਡੇ ਸਾਹਮਣੇ ਵਕਤ ਦੇ ਮੁਤਾਬਕ ਰੱਖੀ ਹੈ। ਔਰ ਅਜੋਕੇ ਯੁੱਗ ਦੇ ਮਾਲਕ ਨੇ ਆਪ। ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ, ਸ੍ਰੀ ਗੁਰੂ ਰਾਜ ਅਬਚਲ ਅਟਲ ਆਦਿ ਪੁਰਖ ਫੁਰਮਾਇਓ। ਇਸ ਯੁੱਗ ਦੇ ਰਖਵਾਲੇ, ਇਸ ਯੁੱਗ ਦੇ ਜ਼ਿੰਮੇਵਾਰੀ ਅਕਾਲ ਪੁਰਖ ਨਾਲ ਜੋੜਨ ਦੀ, ਇਹ ਗੁਰਮਤਿ ਦੀ ਹੈ, ਗੁਰਬਾਣੀ ਦੀ ਹੈ। ਤਹਿਰਾਨ ਦੇ ਵਿੱਚ ਇੱਕ ਮੁਸਲਮਾਨ ਗੁਰਬਾਣੀ ਦੀ ਵਿਚਾਰ ਤੇ ਕੀਰਤਨ ਤੋਂ ਇਤਨਾ ਪ੍ਰਭਾਵਿਤ ਹੋਇਆ ਤੇ ਗੁਰਬਾਣੀ ਦੇ ਕੁਝ ਅਰਥ ਉਹਨਾਂ ਨੂੰ ਸਰਦਾਰ ਮੱਖਣ ਸਿੰਘ ਉਹਨਾਂ ਨੇ ਦੱਸੇ, ਜੋ ਉੱਥੇ ਗੁਰਦੁਆਰੇ ਦੀ ਸੇਵਾ ਕਰਦੇ ਨੇ। ਤੇ ਉਹ ਅੱਜ ਮੁਸਲਮਾਨ ਸਮਾਧੀ ਦੇ ਵਿੱਚ ਚਲਾ ਜਾਂਦਾ ਹੈ ਤੇ ਸਮਾਧੀ ਦੇ ਵਿੱਚ ਉਹ ਜੋ ਉਸ ਨੂੰ ਝਲਕਾਰੇ ਪਏ, ਉਹ ਕਹਿੰਦਾ ਹੈ ਉਹਦੇ ਆਪਣੇ ਅਲਫਾਜ਼ ਦੇ, ਅਜੋਕੇ ਯੁੱਗ ਦਾ ਮਾਲਕ ਗੁਰੂ ਨਾਨਕ ਹੈ। ਇਸ ਯੁੱਗ ਦੇ ਵਿੱਚ ਅਕਾਲ ਪੁਰਖ ਨਾਲ ਜੁੜਨ ਦਾ ਸੁਖੈਨ ਤਰੀਕਾ ਗੁਰੂ ਨਾਨਕ ਦੀ ਬਾਣੀ, ਗੁਰੂ ਨਾਨਕ ਦਾ ਦਿੱਤਾ ਹੋਇਆ ਮੰਤਰ, ਉਹਨਾਂ ਦੀ ਜਪ ਸਾਧਨਾ। ਤੋ ਧਰਤੀ ਦੇ ਵਿੱਚ ਭੋਰਾ ਬਣਾ ਕੇ ਬੈਠ ਜਾਣਾ, ਸਾਹਿਬ ਕਹਿੰਦੇ ਨੇ ਇਹਦੇ ਨਾਲ ਵੀ ਮਨ ਦੀ ਝੂਠ ਨਹੀਂ ਲਹਿੰਦੀ ਕਿ ਬਾਬੇ ਭੋਰੇ 'ਚ ਚਲੇ ਗਏ ਨੇ। ਤੇ ਬਾਬੇ ਕੋਈ ਕੀੜੇ ਮਕੌੜੇ ਨੇ, ਕੋਈ ਸੱਪ ਏ, ਭੋਰੇ 'ਚ ਚਲੇ ਗਏ। ਭੋਰੇ 'ਚ ਕਿਉਂ ਜਾਣ? ਮਨੁੱਖ ਹੈ, ਦਿਲ ਦਿਮਾਗ ਦਿੱਤਾ ਹੈ ਰੱਬ ਨੇ। ਤੇ ਫਿਰ ਕਰਦੇ ਨੇ ਜਲ ਧਾਰਾ, ਕਿਸੇ ਡੂੰਘੇ ਪਾਣੀ ਦੇ ਵਿੱਚ, ਗਰਦਨ ਜਿਤਨਾ ਡੂੰਘਾ ਪਾਣੀ, ਉੱਥੇ ਖੜੇ ਹੋ ਕੇ ਮੰਤਰਾਂ ਦਾ ਜਾਪ ਕਰਨਾ ਪਾਣੀ ਦੇ ਵਿੱਚ, ਉਹਨੂੰ ਕਹਿੰਦੇ ਨੇ ਜਲ ਧਾਰਾ। ਸਾਹਿਬ ਕਹਿੰਦੇ ਨੇ ਇਸ ਤਰ੍ਹਾਂ ਦਾ ਜਲ ਧਾਰਾ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲਹਿੰਦੀ। ਝੂਠ ਨਾ ਅੰਨ੍ਹੀ, ਝੂਠ ਨਾ ਨਾਈ, ਝੂਠ ਨਾ ਮੀਂਹ ਵਰੀਏ ਸਭ ਥਾਈ, ਝੂਠ ਨਾ ਧਰਤੀ, ਝੂਠ ਨਾ ਪਾਣੀ, ਝੂਠ ਨਾ ਪੌਣੇ ਮਾਹਿ ਸਮਾਣੀ। ਪ੍ਰਾਣਾਯਾਮ ਕਰ ਲੈਣਾ, ਸਵਾਸਾਂ ਨੂੰ ਰੋਕ ਲੈਣਾ, ਇਹਦੇ ਨਾਲ ਵੀ ਝੂਠ ਨਹੀਂ ਲਹਿੰਦੀ। ਭਰਤਰੀ ਨੇ ਪ੍ਰਾਣ ਰੋਕ ਲਏ ਸਨ, ਸਵਾਸ ਰੋਕ ਲਏ ਸਨ। ਉਮਰ ਇਤਨੀ ਲੰਬੀ ਕਰ ਲਈ ਸੀ ਕਿ ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਕਤ ਵੀ ਸੀ। ਸਿਰਫ ਸਵਾਸ ਰੋਕ ਕੇ ਆਪਣੀ ਉਮਰ ਲੰਬੀ ਕਰ ਲਈ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਕੁਝ ਸ਼ਬਦ ਸਿਰਫ ਭਰਤਰੀ ਪ੍ਰਤੀ ਉਚਾਰਨ ਕੀਤੇ ਨੇ, ਜਿਹੜੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨੇ। ਸਿਫਤੀ ਰਤਾ ਸਦਾ ਬੈਰਾਗੀ ਜੂਏ ਜਨਮ ਨ ਹਾਰੇ, ਕਹਿ ਨਾਨਕ ਸੁਣ ਭਰਤਰ ਜੋਗੀ ਖੀਵਾ ਅੰਮ੍ਰਿਤ ਧਾਰੇ। ਜਲ ਤੇ ਉਪਜੇ ਜਲ ਤੇ ਦੂਰ, ਜਲ ਮੈਂ ਜੋਤ ਰਿਆ ਭਰਪੂਰ। ਸੁਣ ਭਰਤਰ ਨਾਨਕ ਕਹੇ ਵਿਚਾਰ, ਨਿਰਮਲ ਨਾਮ ਮੇਰਾ ਆਧਾਰ। ਐ ਭਰਤਰੀ, ਕਿਹੜੇ ਚੱਕਰਾਂ 'ਚ ਪੈ ਗਿਆ, ਪ੍ਰਾਣਾਯਾਮ ਦੇ ਚੱਕਰਾਂ 'ਚ? ਸੰਸਾਰ ਦੇ ਵਿੱਚ ਇੰਜ ਰਹਿ ਜਿਵੇਂ ਪਾਣੀ ਦੇ ਵਿੱਚ ਕਮਲ ਦਾ ਫੁੱਲ ਹੈ।
ਤੈਨੂੰ ਛੱਡ ਕੇ ਭੱਜਣ ਦੀ ਕੀ ਲੋੜ ਪੈ ਗਈ? ਖੈਰ, ਮੁਖਤਸਰ ਅਰਜ਼ ਕਰੀਏ। ਤੋ ਫਿਰ ਹੁਣ ਕਿਸ ਤਰ੍ਹਾਂ ਨਿਰਮਲ ਹੋਈਏ? ਜਿਹੜੇ ਸਾਧਨ ਅੱਜ ਤੱਕ ਅਪਣਾਏ ਗਏ, ਉਹਦੇ ਨਾਲ ਤੇ ਗੁਰੂਦੇਵ ਸਹਿਮਤ ਨਹੀਂ, ਫਿਰ ਨਿਰਮਲ ਕਿਵੇਂ ਹੋਈਏ? ਤੋ ਪਾਤਸ਼ਾਹ ਦਾ ਹੋਰ ਸ਼ਬਦ ਸਰਵਨ ਕਰੋ। ਸਾਹਿਬ ਕਹਿੰਦੇ, ਨਾਨਕ ਚੁਲੀਆਂ ਸੁੱਚੀਆਂ ਜੇ ਬਰ ਜਾਣੇ ਕੋਏ, ਸੁਰਤੇ ਚੁਲੀ ਗਿਆਨ ਕੀ ਜੋਗੀ ਕਾ ਜਤ ਹੋਏ। ਬ੍ਰਾਹਮਣ ਚੁਲੀ ਸੰਤੋਖ ਕੀ ਗਿਰਹੀ ਕਾ ਸਦ ਦਾਨ, ਰਾਜੇ ਚੁਲੀ ਨਿਆਉ ਕੀ ਪੜਿਆ ਸਚ ਧਿਆਨ। ਪਾਣੀ ਚਿਤ ਨ ਧੋਪਈ ਮੁਖ ਪੀਤੇ ਤਿਖ ਜਾਏ, ਪਾਣੀ ਪਿਤਾ ਹੈ ਜਗਤ ਕਾ ਫਿਰ ਪਾਣੀ ਸਭ ਖਾਏ। ਸਾਹਿਬ ਕਹਿੰਦੇ ਨੇ, ਇਹ ਪਾਣੀ ਨਾਲ ਹਿਰਦਾ ਸ਼ੁੱਧ ਨਹੀਂ ਹੋਣਾ। ਪਾਣੀ ਚਿਤ ਨਾ ਧੋਪਈ, ਪਾਣੀ ਦੇ ਚ ਸਮਰੱਥਾ ਹੀ ਕੋਈ ਨਹੀਂ, ਤਾਕਤ ਹੀ ਨਹੀਂ ਹੈ ਕਿ ਕਿਸੇ ਦੇ ਹਿਰਦੇ ਨੂੰ ਸਾਫ਼ ਕਰ ਦੇਵੇ। ਨਾਨਕ ਚੁਲੀਆਂ ਸੁੱਚੀਆਂ ਜੇ ਭਰ ਜਾਣੇ ਕੋਏ, ਸੁਰਤੈ ਚੁਲੀ ਗਿਆਨ ਕੀ ਜੋਗੀ ਕਾ ਜਤ ਹੋਏ। ਸਾਹਿਬ ਕਹਿੰਦੇ ਨੇ, ਜਿਹੜਾ ਵਿਚਾਰਕ ਹੈ, ਦਾਰਸ਼ਨਿਕ ਹੈ, ਫਿਲਾਸਫਰ ਹੈ, ਕਿਵੇਂ ਪਵਿੱਤਰ ਹੋਵੇਗਾ? ਰੱਬ ਦੇ ਗਿਆਨ ਨਾਲ। ਉਹਦੇ ਕੋਲ ਪ੍ਰਕਿਰਤੀ ਦਾ ਗਿਆਨ ਹੋਵੇ, ਸਮਾਜ ਦਾ ਗਿਆਨ ਹੋਵੇ, ਨੀਤੀ ਦਾ ਗਿਆਨ ਹੋਵੇ, ਮਨ ਦਾ ਗਿਆਨ ਹੋਵੇ, ਸਰੀਰ ਦਾ ਗਿਆਨ ਹੋਵੇ, ਜੜੀ ਬੂਟੀਆਂ ਦਾ ਗਿਆਨ ਹੋਵੇ, ਸੰਗੀਤ ਦਾ ਗਿਆਨ ਹੋਵੇ, ਹਰ ਤਰ੍ਹਾਂ ਦੀ ਕਲਾ ਦਾ ਗਿਆਨ ਹੋਵੇ, ਵਿਚਾਰਕ ਹੈ, ਦਾਰਸ਼ਨਿਕ ਹੈ, ਕਲਾਕਾਰ ਹੈ, ਪਰ ਜਿਤਨੇ ਚਿਰ ਤੱਕ ਰੱਬ ਦਾ ਗਿਆਨ ਨਹੀਂ, ਪਵਿੱਤਰ ਨਹੀਂ ਹੋਵੇਗਾ। ਇਹ ਗਿਆਨੀ ਵੀ ਅਪਵਿੱਤਰ ਰਹੇਗਾ। ਸੁਰਤੇ ਚੁਲੀ ਗਿਆਨ ਕੀ ਜੋਗੀ ਕਾ ਜਤ ਹੋਏ। ਤੇ ਜੋਗੀ ਕਿਵੇਂ ਪਵਿੱਤਰ ਹੋਵੇਗਾ? ਘਰ-ਬਾਰ ਤਿਆਗਣ ਨਾਲ, ਘਰ ਘਰ ਭਿਕਸ਼ਾ ਮੰਗਣ ਨਾਲ? ਕਤਈ ਨਹੀਂ। ਖੁਦ ਰੋਂਦਾ ਹੋਇਆ ਅਸੀਂ ਭਰਤਰੀ ਵੇਖਦੇ ਪਏ ਹਾਂ। ਵੈਰਾਗ ਸ਼ਤਕ ਦੇ ਚ ਉਸ ਦਾ ਇੱਕ ਸਵਈਆ ਹੈ। ਬੁੱਢਾ ਹੋ ਗਿਆ ਸਾਧਨਾ ਕਰਦਿਆਂ ਕਰਦਿਆਂ, ਤੇ ਮਿਲਿਆ ਕੁਛ ਨਹੀਂ। ਤੇ ਇਤਨੀ ਗੱਲ ਤੇ ਕਬੂਲ ਕਰਨੀ ਪਏਗੀ ਕਿ ਉਹਨੇ ਸਚਾਈ ਬਿਆਨ ਕਰ ਦਿੱਤੀ ਹੈ, ਛੁਪਾਇਆ ਨਹੀਂ। ਅਜੋਕੇ ਸਾਧੂ ਸੰਤਾਂ ਦੀ ਤਰ੍ਹਾਂ ਕੁਝ ਛੁਪਾਇਆ ਨਹੀਂ ਬਈ ਅਸੀਂ ਸੰਤ ਹਾਂ, ਮਹੰਤ ਹਾਂ, ਬ੍ਰਹਮ ਗਿਆਨੀ ਹਾਂ। ਇਸ ਤਰ੍ਹਾਂ ਦਾ ਫੋਕਾ ਨਾਰਾ ਉਸਨੇ ਨਹੀਂ ਲਾਇਆ, ਆਪਣੀ ਕਮਜ਼ੋਰੀ ਉਸਨੇ ਕਬੂਲੀ ਹੈ। ਉਹ ਕਹਿੰਦਾ ਹੈ, ਜਾਚ ਜਾਚ ਕੇ ਆਹਾਰ ਨਾਹਿ ਸੋ ਪੈ ਸਵਾਦ ਵਾਰ, ਲਾਭ ਹੋਤ ਏਕ ਵਾਰ ਭੂਖ ਤਾਪ ਕੋ ਅਵਾਰ। ਕਹਿੰਦਾ, ਗੋਰਖ ਦੇ ਕਹੇ ਮੁਤਾਬਕ ਘਰ ਘਰ ਦੇ ਚੋਂ ਮੰਗ ਕੇ ਮਧੂਖੜੀ ਲਿਆਨਾ ਤੇ ਉਹ ਮੈਂ ਭੁੱਖ ਦੇ ਤਾਪ ਨੂੰ ਮਿਟਾਉਣ ਲਈ ਇੱਕ ਟਾਈਮ ਖਾਨਾ, ਇੱਕ ਵਕਤ ਖਾਨਾ। ਭੂਮ ਸੈਨ ਪੇ ਬਨੋ ਨ ਸਾਕ ਸੈਨ ਕੋ ਗਿਨੋ, ਸਰੀਰ ਮਾਤਰ ਪੋਖਨੋ ਨਾ ਜੋਬਨੋ ਸੁਪੇਦਵਾਰ। ਗੋਰਖ ਦੀ ਦੱਸੀ ਹੋਈ ਮਰਿਆਦਾ ਦੇ ਮੁਤਾਬਕ ਨੀਂਦ ਆਉਂਦੀ ਹੈ ਤੇ ਭੁੰਜੇ ਸੋ ਰਹਿਣਾ, ਨਾ ਥੱਲੇ ਕੁਛ ਵਿਛਾਣ ਨੂੰ, ਨਾ ਉੱਪਰ ਕੁਛ ਲੈਣ ਨੂੰ।
ਔਰ ਇਹ ਸਾਧਨਾ ਕਰਦਿਆਂ ਕਰਦਿਆਂ ਬੁੱਢਾ ਹੋ ਗਿਆ, ਜੋਬਨ ਢਲ ਗਿਆ, ਵਾਲ ਚਿੱਟੇ ਹੋ ਗਏ ਨੇ। ਗੋਰਖ ਦੇ ਦੱਸੇ ਹੋਏ ਨਿਯਮ ਦੇ ਮੁਤਾਬਕ ਖੀਨ ਚੀਰ ਗੋਦਰੀ, ਅਨੇਕ ਲੀਰ ਸੋ ਕਰੀ, ਕਰੀ ਉਜਾਰ ਝੌਂਪਰੀ, ਅਧਿਐਨ ਗ੍ਰੰਥ ਵਾਰ ਵਾਰ। ਕਹਿੰਦਾ ਬਿਆਬਾਨ ਜੰਗਲ ਉਜਾੜ ਦੇ ਚ ਮੈਂ ਝੁੱਗੀ ਬਣਾਈ ਹੈ, ਜਿੱਥੇ ਕੋਈ ਬੰਦੇ ਨਾ ਪਹੁੰਚਣ, ਮਨੁੱਖ ਪਹੁੰਚਣ ਹੀ ਨਾ। ਤੇ ਅਨੇਕਾਂ ਤਰ੍ਹਾਂ ਦੀਆਂ ਲੀਰਾਂ ਇਕੱਠੀਆਂ ਕਰਕੇ ਮੈਂ ਗੋਦੜੀ ਬਣਾਈ ਹੈ, ਕਿਉਂਕਿ ਗੋਰਖ ਨੇ ਕਿਹਾ ਇੱਕ ਰੰਗ ਦਾ ਤੇ ਇੱਕ ਕੱਪੜੇ ਦਾ ਚੋਲਾ ਨਹੀਂ ਬਣਾਉਣਾ, ਲੀਰਾਂ ਇਕੱਠੀਆਂ ਕਰਕੇ ਬਣਾਉਣਾ ਹੈ। ਤਾਂ ਮੈਂ ਬਣਾਇਆ ਹੈ। ਖੀਨ ਚੀਰ ਗੋਦਰੀ, ਅਨੇਕ ਲੀਰ ਸੋ ਕਰੀ, ਕਰੀ ਉਜਾਰ ਝੌਂਪਰੀ, ਅਧਿਐਨ ਗ੍ਰੰਥ ਵਾਰ ਵਾਰ। ਸਮਾਂ ਕਿਵੇਂ ਪਾਸ ਕਰਦਾ? ਕਹਿੰਦਾ ਪੜ੍ਹੇ ਹੋਏ ਗ੍ਰੰਥਾਂ ਨੂੰ ਮੁੜ ਮੁੜ ਕੇ ਪੜ੍ਹਦਾ ਰਹਿਣਾ, ਪੜ੍ਹੇ ਹੋਏ ਧਾਰਮਿਕ ਗ੍ਰੰਥ ਸਾਰਾ ਦਿਨ ਪੜ੍ਹਦਾ ਰਹਿਣਾ ਤੇ ਜਪ ਕਰਦਾ ਰਹਿਣਾ। ਇਸ ਤਰ੍ਹਾਂ ਮੈਂ ਆਪਣਾ ਸਮਾਂ ਪਾਸ ਕਰਦਾ। ਖੀਨ ਚੀਰ ਗੋਦਰੀ, ਅਨੇਕ ਲੀਰ ਸੋ ਕਰੀ, ਕਰੀ ਉਜਾਰ ਝੌਂਪਰੀ, ਅਧਿਐਨ ਗ੍ਰੰਥ ਵਾਰ ਵਾਰ। ਹਾਏ ਹਾਏ ਭੋਗ ਚਹੇ ਨਾਹਿ ਮੋ ਤਜੇ ਅਜੇ, ਮੋਰ ਚਿਤ ਬੈਲ ਕੇ ਸਵਾਰ, ਬੈਲ ਕੋ ਸਵਾਰ। ਐ ਬੈਲ ਦੀ ਅਸਵਾਰੀ ਕਰਨ ਵਾਲੇ ਸ਼ਿਵ ਜੀ, ਮੇਰਾ ਮਨ ਰੂਪੀ ਬੈਲ ਤੇ ਅਜੇ ਵੀ ਕਾਬੂ 'ਚ ਕੋਈ ਨਹੀਂ, ਇਹ ਤੇ ਬੇਕਾਬੂ ਹੈ। ਇੰਨਾ ਕੁਝ ਮੈਂ ਕੀਤਾ ਹੈ ਤੇ ਤ੍ਰਿਸ਼ਨਾ ਤਿਉਂ ਦੀ ਤਿਉਂ ਮੌਜੂਦ, ਸਭ ਕੁਝ ਮੌਜੂਦ, ਗੱਲ ਤੇ ਕੁਝ ਵੀ ਨਹੀਂ ਬਣੀ। ਬਾਹਰ ਦੇ ਸਾਰੇ ਸਾਧਨ। ਜੋਗੀ ਕਾ ਜਤ ਹੋਏ, ਤੇ ਜਤ ਕਿਹਨੂੰ ਕਹਿੰਦੇ ਨੇ? ਮਨ ਦੇ ਚ ਗਲਤ ਫੁਰਨੇ ਨਾ ਆਉਣ, ਅੱਖਾਂ ਗਲਤ ਵੇਖਣ ਨਾ, ਰਸਨਾ ਗਲਤ ਬੋਲੇ ਨਾ, ਕੰਨ ਗਲਤ ਸੁਣਨ ਨਾ, ਔਰ ਸਰੀਰ ਗਲਤ ਸਪਰਸ਼ ਨਾ ਕਰੇ, ਇਹ ਜਤ ਹੈ। ਜੋ ਗਲਤ ਵੇਖ ਰਿਹਾ ਹੈ ਜਤੀ ਨਹੀਂ, ਜੋ ਗਲਤ ਬੋਲ ਰਿਹਾ ਹੈ ਜਤੀ ਨਹੀਂ, ਜੋ ਗਲਤ ਸੋਚ ਰਿਹਾ ਹੈ ਜਤੀ ਨਹੀਂ, ਜੋ ਗਲਤ ਸੁਣ ਰਿਹਾ ਹੈ ਜਤੀ ਨਹੀਂ। ਤੇ ਸਾਹਿਬ ਕਹਿੰਦੇ ਚਾਹੇ ਕਿਤਨਾ ਹੀ ਵੱਡਾ ਜੋਗੀ ਕਿਉਂ ਨਾ ਹੋਵੇ, ਜਤ ਤੋਂ ਬਿਨਾ ਪਵਿੱਤਰ ਨਹੀਂ ਹੋਵੇਗਾ। ਜੋਗੀ ਕਾ ਜਤ ਹੋਏ।